ਜੈ ਮਾਤਾ ਦੀ ਦੋਸਤੋ, ਅੱਜ ਮਾਤਾ ਜੀ ਦਾ ਤੀਸਰਾ ਨਵਰਾਤਾ ਤੇ ਤੀਸਰੇ ਨਵਰਾਤੇ ਨੂੰ ਦੁਰਗਾ ਮਾਤਾ ਜੀ ਦੀ ਮਾਤਾ ਚੰਦਰਘੰਟਾ ਸਰੂਪ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਤੀਸਰੇ ਨਵਰਾਤੇ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜਰੂਰ ਲਿਖਿਓ। ਦੋਸਤੋ, ਦੇਵੀ ਭਾਗਵਤ ਪੁਰਾਣ ਅਨੁਸਾਰ ਮਾਤਾ ਦੁਰਗਾ ਦਾ ਇਹ ਸਰੂਪ ਪਰਮ ਸ਼ਾਂਤੀਦਾਇਕ ਅਤੇ ਬਹੁਤ ਹੀ ਕਲਿਆਣਕਾਰੀ ਹੈ ਅਤੇ ਮਾਤਾ ਚੰਦਰਘੰਟਾ ਦੀ ਪੂਜਾ ਦਾ ਵਿਸ਼ੇਸ਼ ਫਲ ਮਿਲਦਾ ਹੈ। ਅਤੇ ਮਾਤਾ ਚੰਦਰਘੰਟਾ ਦੇ ਸਰੂਪ ਦੀ ਗੱਲ ਕਰੀਏ ਤਾਂ ਮਾਂ ਚੰਦਰਘੰਟਾ ਦੇ ਮਸਤਕ ਤੇ ਘੰਟੇ ਦਾ ਆਕਾਰ ਹੈ, ਮਤਲਬ ਚੰਦਰਮਾ ਬਿਰਾਜਮਾਨ ਨੇ। ਇਸ ਕਰਕੇ ਮਾਤਾ ਦੁਰਗਾ ਜੀ ਦੇ ਇਸ ਸਰੂਪ ਦਾ ਨਾਮ ਚੰਦਰਘੰਟਾ ਅਤੇ ਇਸ ਦੇਵੀ ਦਾ ਰੰਗ ਸਿਉਣੇ ਦੀ ਤਰ੍ਹਾਂ ਚਮਕੀਲਾ ਤੇ ਦੇਵੀ ਦੀ ਸਵਾਰੀ ਸ਼ੇਰ ਹੈ। ਤੇ ਮਾਨਤਾ ਇਹ ਹੈ ਕਿ ਤੀਸਰੇ ਨਵਰਾਤੇ ਨੂੰ ਮਾਤਾ ਚੰਦਰਘੰਟਾ ਦੀ ਪੂਜਾ ਕਰਨ ਨਾਲ ਇਨਸਾਨ ਡਰ ਭੈ ਤੋਂ ਮੁਕਤ ਹੋ ਜਾਂਦਾ ਹੈ ਅਤੇ ਉਸ ਦੀਆਂ ਸਾਰੀਆਂ ਮੁਸ਼ਕਲਾਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਮਾਤਾ ਚੰਦਰਘੰਟਾ ਦੀ ਪੂਜਾ ਸਮੇਂ ਮਠਿਆਈ ਅਤੇ ਦੁੱਧ ਦੀ ਖੀਰ ਦਾ ਭੋਗ ਲਗਾਇਆ ਜਾਂਦਾ ਹੈ ਅਤੇ ਪੂਜਾ ਦੇ ਵਿੱਚ ਕੱਚਾ ਦੁੱਧ ਵੀ ਮਾਤਾ ਚੰਦਰਘੰਟਾ ਜੀ।